ਪਿੰਡ ਬਾਬਿਆਂ ਦੇ ਬਿੱਲੋ ਸ਼ਰਧਾਈ ਰਗੜੀ, ਰੈੱਡ ਬੁੱਲ ਛੱਡ ਤੂੰ ਵੀ ਹੋ ਜਾ ਤਕੜੀ।
ਮਿੱਤਰੋ, ਡੇਰੇ ਲਾਏ ਆ ਬਾਬਿਆਂ ਨੇ ਸ਼ਰਧਾਈ ਰਗੜਨ ਵਾਲੇ, ਜਿਹੜੇ ਜਿੱਤ ਵਾਲਾ ਇਹ ਜਗਰਾਉਂ ਤੋਂ ਲੁਧਿਆਣਾ ਰੋਡ ਤੇ। ਜਦੋਂ ਤੁਸੀਂ ਦੇਖੋਗੇ ਆਹ ਬੋਰਡ, ਨਸ਼ਾ ਮੁਕਤ ਖਾਲਸਾ ਠੰਡੀ ਸ਼ਰਧਾਈ, ਜਿਹੜੀ ਕਿ ਬਾਬਿਆਂ ਨੇ ਡੇਰੇ ਲਾਏ ਖਾਲਸਿਆਂ ਨੇ। ਤੁਸੀਂ ਕਰਨੀ ਆ ਮਦਦ ਤੇ ਬਾਬਿਆਂ ਕੋਲੇ ਆ ਕੇ ਸ਼ਰਧਾਈ ਪੀ ਲਓ, ਆਪਦੇ ਸਰੀਰ ਜਿਹੜੇ ਕਰ ਲਓ ਤਕੜੇ। ਜਦੋਂ ਸ਼ਰਧਾਈ ਪੀਓਗੇ ਨਾ, ਤੁਹਾਡਾ ਸਰੀਰ ਉੱਡੂ ਉੱਡੂ ਕਰ ਜੂ। ਇਹ ਠੰਡੀ ਸ਼ਰਧਾਈ ਆ ਬਾਬਿਓ, ਇਹ ਕਈ ਚੀਜ਼ਾਂ ਪਾ ਕੇ ਤਿਆਰ ਕੀਤੀ ਜਾਂਦੀ ਆ। ਬਦਾਮ, ਖਸਖਾਸ, ਖਸਖਾਸ ਦੀਆਂ ਬਾਬਿਆਂ ਦੇ ਸੱਤ ਤਹਿਆਂ ਹੁੰਦੀਆਂ, ਜਿਹੜੀਆਂ ਤਹਿਆਂ ਰਗੜ ਰਗੜ ਕੇ ਇਹ ਉਹਦੀ ਤਸੀਰ ਜਾਣੀ ਦੀ ਠੰਡੀ ਕਰਦੀਆਂ ਟਿਕਾ ਕੇ ਸਰੀਰ ਦੀ। ਓਏ ਹੈ ਨੀ ਬਰਗਰਾਂ ਕੋਕਾਂ ਦੇ ਵਿੱਚ ਕੁਛ, ਜਿਹੜੇ ਪੀ ਪੀ ਤੁਸੀਂ ਆਪਦਾ ਸਰੀਰ ਗਾਲੀ ਜਾਂਦੇ, ਮੁੜ ਕੇ ਕਹਿੰਦੇ ਬਣ ਗਿਆ ਤੇਜ਼ਾਬ ਤੇ ਲਈ ਜਾਂਦੇ ਕੈਪਸੂਲ। ਜਦੋਂ ਇਹ ਸ਼ਰਧਾਈ ਤੁਹਾਡੇ ਸਰੀਰ ਦੇ ਅੰਦਰ ਜਾਊ, ਇੱਕ ਤਾਂ ਤਾਕਤ ਆਊ, ਇੱਕ ਸਰੀਰ ਉੱਡੂ ਉੱਡੂ ਕਰੂ, ਕੰਮ ਕਰਨ ਨੂੰ ਜੀ ਕਰੂਗਾ ਤੁਹਾਡਾ।
ਤੇ ਫੇਰ ਇਹ ਜਿਹੜੇ ਡੇਰੇ ਆ ਬਾਬਿਆਂ ਦੇ ਲਾਏ ਆ, ਜਿਹੜਾ ਆਉਂਦਾ ਜਗਰਾਉਂ ਤੋਂ ਮੋਗਾ ਰੋਡ ਆ, ਲੁਧਿਆਣਾ ਰੋਡ ਵੱਡਾ, ਜਿੱਤ ਵੱਲ ਲੱਗੇ ਡੇਰੇ ਬਾਬਿਆਂ ਦੇ।
ਗੁਰਸਿੱਖ ਬੰਦਿਆਂ ਦੀ ਮਦਦ ਕਰਨੀ ਆਪਾਂ ਇੱਥੇ, ਖਿੱਚਿਆ ਕਰੋ ਕੰਮ, ਆਉਂਦੇ ਜਾਂਦੇ ਨਾ ਬਾਈ ਹੁਣਾਂ ਕੋਲੇ। ਇੱਥੇ ਬਾਬਿਆਂ ਨੇ ਸ਼ਰਧਾਈ ਦਾ ਕੰਮ ਚਲਾਇਆ ਨਵਾਂ।
ਚੰਗੀਆਂ ਚੀਜ਼ਾਂ ਖਾਇਆ ਪੀਆ ਕਰੋ, ਸਿਹਤ ਨਾਲੋਂ ਕਿਹੜੀ ਚੀਜ਼ ਚੰਗੀ ਆ? ਸਿਹਤ ਨਾਲੋਂ ਕੋਈ ਚੀਜ਼ ਨਹੀਂ ਚੰਗੀ। ਤੁਸੀਂ ਇੱਥੇ ਆ ਕੇ ਬਾਬਿਆਂ ਕੋਲੇ ਆ ਕੇ ਸਟੋਰੀਆਂ ਜ਼ਰੂਰ ਪਾ ਕੇ ਜਾਣੀਆਂ ਲੋਕੇਸ਼ਨ ਦੀਆਂ ਆਪਦੀਆਂ। ਕਰ ਦਿਓ ਕਰਾਂ ਦੀ, ਖਿੱਚ ਦਿਓ ਕੰਮ ਬਾਬਿਆਂ ਦੀ, ਕਰ ਦਿਓ ਫੁੱਲ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।